ਹਾਂਜੀ ਮੇਅਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਪਹੁੰਚੇ?
ਸਰ, ਅੱਜ ਅਸੀਂ ਇੱਥੇ ਆਪਣੀ ਟੀਮ ਲੈ ਕੇ ਪਹੁੰਚੇ ਹਾਂ ਕਿਉਂਕਿ ਇਹ ਬਹੁਤ ਹੀ ਵੱਡੀ ਸਮੱਸਿਆ ਉੱਠ ਕੇ ਆਈ ਹੈ। ਅਸੀਂ ਤੁਹਾਡੇ ਸਾਰੇ ਪ੍ਰੈਸ ਵੀਰਾਂ ਦੇ ਚੈਨਲਾਂ ਦੇ ਰਾਹੀਂ ਇਸ ਪ੍ਰੋਬਲਮ ਨਾਲ ਜਾਗਰੂਕ ਹੋਏ ਤੇ ਅਸੀਂ ਆਪਣਾ ਫਰਜ਼ ਸਮਝਿਆ, ਤੇ ਬਾਕੀ ਐਮਐਲਏ ਭੁੱਚੋ ਮਾਸਟਰ ਜਗਸੀਰ ਜੀ ਨੇ ਵੀ ਸਾਡੇ ਨਾਲ ਇਨ ਟੱਚ ਸੀਗੇ ਸਾਰਾ ਟਾਈਮ ਤੋਂ ਹੀ ਕਿ ਇੱਥੇ ਬਹੁਤ ਗੰਭੀਰ ਸਮੱਸਿਆ, ਇੱਥੇ ਗੱਡੀਆਂ ਬਲੌਕ ਹੈ ਤੇ ਚੰਡੀਗੜ੍ਹ ਤੋਂ ਬਠਿੰਡੇ ਦਾ ਜਿਹੜਾ ਮੇਨ ਹਾਈਵੇ ਹੈ ਉਹ ਪਾਣੀ ਦੇ ਨਾਲ ਬਿਲਕੁਲ ਡੁੱਬ ਚੁੱਕਿਆ ਹੈ ਤੇ ਉੱਥੇ ਗੱਡੀਆਂ ਵੀ ਬਲੌਕ ਹੋ ਚੁੱਕੀਆਂ। ਦੇਖੋ, ਸਾਡੀ ਮਸ਼ੀਨਰੀ ਇੱਥੇ ਪਹੁੰਚ ਗਈ ਹੈ। ਕੋਈ ਮੈਡੀਕਲ ਐਮਰਜੈਂਸੀ ਵੀ ਹੋ ਸਕਦੀ ਹੈ ਭਰਾ ਵੀ, ਇੱਥੇ ਆਦੇਸ਼ ਹਸਪੀਟਲ ਹੈ, ਕਈ ਵਾਰੀ ਡਾਕਟਰ ਰੈਫਰ ਕਰ ਦਿੰਦੇ ਆ ਵੀ ਇੱਥੇ ਹੀ ਇਲਾਜ ਹੋ ਸਕਦਾ, ਤੇ ਉੱਥੇ ਪਹੁੰਚਣਾ ਹੀ ਬੜਾ ਮੁਸ਼ਕਿਲ ਹੈ ਕਿਉਂਕਿ ਪਾਣੀ ਦੇ ਨਾਲ ਹਾਈਵੇ ਬਿਲਕੁਲ ਬਲੌਕ ਹੈ। ਇਹ ਵੈਸੇ ਤਾਂ ਐਨਐਚਆਈ ਦੀ ਰੋਡ ਹੈ, ਸਾਡੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੇ ਦਾਇਰੇ ਦੇ ਵਿੱਚ ਵੀ ਨਹੀਂ ਆਉਂਦੀ, ਮਗਰ ਅਸੀਂ ਸਾਡਾ ਆਪਦਾ ਫਰਜ਼ ਨਵ ਸਮਝਦੇ ਹੋਏ, ਕਿਉਂਕਿ ਪੰਜਾਬ ਸੂਬਾ ਸਾਡਾ ਆਪਣਾ, ਪੰਜਾਬ ਦੇ ਸਾਰੇ ਲੋਕ ਸਾਡੇ ਆਪਣੇ, ਅਸੀਂ ਸਾਰੀ ਕੋਸ਼ਿਸ਼ ਕਰਕੇ ਆਪਣੀ ਸਾਡੀ ਸਾਰੀ ਟੀਮ, ਸਾਡੇ ਜੇਈ ਸਾਹਿਬ ਤੇ ਐਕਸੀਅਨ ਸਾਹਿਬ, ਬਾਕੀ ਐਮਐਲਏ ਸਾਹਿਬ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਅਸੀਂ ਉਹਨਾਂ ਨਾਲ ਰਲ ਕੇ ਇੱਕ ਇੰਤਜ਼ਾਮ ਕਰ ਰਹੇ ਹਾਂ ਤਾਂ ਕਿ ਜਲਦ ਤੋਂ ਜਲਦ ਇੱਥੋਂ ਪਾਣੀ ਦੀ ਨਿਕਾਸੀ ਹੋਵੇ ਤੇ ਲੋਕਾਂ ਦੇ ਆਵਾਜਾਈ ਆਵਾਜਾਈ ਜੋ ਹੈ ਉਹ ਸਮੂਥਲੀ ਹੋ ਸਕੇ, ਕਿਉਂਕਿ ਜਿੱਦਾਂ ਮੈਂ ਕਿਹਾ ਮੈਡੀਕਲ ਐਮਰਜੈਂਸੀ ਹੋ ਸਕਦੀ ਹੈ, ਕਿਸੇ ਨੂੰ ਕੋਈ ਆਪਦਾ ਵਪਾਰੀ ਜ਼ਰੂਰੀ ਕੰਮ ਹੋ ਸਕਦਾ, ਕੋਈ ਰਿਸ਼ਤੇਦਾਰੀ 'ਚ ਜ਼ਰੂਰੀ ਕੰਮ ਪੈ ਸਕਦਾ। ਤੇ ਦੇਖ ਸਕਦੇ ਹੋ ਤੁਸੀਂ ਅੱਧੇ ਕਿਲੋਮੀਟਰ ਦੀ ਇੱਥੇ ਗੱਡੀਆਂ ਦੀ ਲਾਈਨ ਲੱਗ ਗਈ ਕਿਉਂਕਿ ਇੱਥੋਂ ਨਿਕਲ ਨਹੀਂ ਪਾ ਰਹੀਆਂ ਗੱਡੀਆਂ। ਅਸੀਂ ਤਾਂ ਕਰਕੇ ਇੱਥੇ ਆਏ ਹਾਂ, ਇੱਕ ਵਾਰੀ ਇਹਨੂੰ ਜਲਦੀ ਕਲੀਅਰ ਕਰਾਂਗੇ। ਬਾਕੀ ਸਾਡੇ ਪੱਤਰਕਾਰ ਦੋ ਵੀਰ ਵੀ ਹੁਣੇ ਇੱਕ ਮੈਨ ਹੋਲ 'ਚ ਡਿੱਗ ਗਏ, ਬੜਾ ਹੀ ਰਿਸਕੀ ਕੰਮ ਹੈ ਇਹ। ਮੈਂ ਸਾਰਿਆਂ ਨੂੰ ਇਤਲਾਹ ਕਰਨਾ ਚਾਹੁੰਦਾ ਕਿ ਆਪਦੀ ਸੇਫਟੀ ਦੇ ਨਾਲ ਇੱਥੋਂ ਨਿਕਲੋ। ਬਾਕੀ ਅਸੀਂ ਤੁਹਾਡੀ ਸੇਵਾ 'ਚ ਲੱਗੇ ਹੋਏ ਹਾਂ ਤੇ ਜਲਦ ਤੋਂ ਜਲਦ ਇੱਥੋਂ ਪਾਣੀ ਕੱਢਾਂਗੇ।
ਐਨਐਚਆਈ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਸੀ, ਲਿਖਿਆ ਜਾਊਗਾ ਉਹਨਾਂ ਨੂੰ ਵੀ ਕਿਉਂ ਨਹੀਂ ਕਰਵਾਇਆ ਗਿਆ ਜੀ?
ਬਿਲਕੁਲ ਸਰ, ਅਸੀਂ ਆਪਦੇ ਵੱਲੋਂ ਲਿਖਾਂਗੇ। ਬਾਕੀ ਸਾਰੇ ਇਸ ਸੂਬੇ ਦੇ ਜਿੰਨੇ ਵੀ ਨੇੜਲੇ ਲੱਗਦੇ ਐਮਐਲਏ ਸਾਹਿਬਾਨ ਹੈਗੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਉਹ ਲਿਖਣ ਐਨਐਚਆਈ ਨੂੰ ਤਾਂ ਕਿ ਇਹਦਾ ਪੁਖਤਾ ਤੇ ਜਲਦ ਤੇ ਪੱਕਾ ਇੰਤਜ਼ਾਮ ਹੋ ਸਕੇ, ਤਾਂ ਕਿ ਸਾਡੇ ਪੰਜਾਬੀਆਂ ਨੂੰ ਇੱਥੇ ਇਸ ਚੀਜ਼ ਨਾਲ ਕੋਈ ਹਾਰਮ ਨਾ ਹੋਵੇ। ਦੇਖੋ, ਅਸੀਂ ਸਾਰੇ ਟੋਲ ਟੈਕਸ ਭਰ ਰਹੇ ਹਾਂ, ਇੰਨਾ ਇੰਨਾ ਪੈਸਾ ਭਰ ਰਹੇ ਹਾਂ ਇਹਨਾਂ ਨੂੰ, ਤੇ ਕਿਉਂ ਨਹੀਂ ਇਸ ਛੋਟੀ ਜਿਹੀ ਸਮੱਸਿਆ ਦਾ ਹੱਲ ਹੋ ਸਕੇ ਜਿਹਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ। ਦੇਖੋ, ਬੜੀ serious head injury, leg injury, ਕੁਝ ਵੀ ਹੋ ਸਕਦਾ। ਦੇਖੋ, ਜਦੋਂ ਬੰਦਾ ਪੂਰਾ ਦਾ ਪੂਰਾ ਹੀ ਅੰਦਰ ਡਿੱਗ ਗਿਆ, ਆਪਣੇ ਪੱਤਰਕਾਰ ਵੀਰ ਖੁਦ ਪੂਰੇ ਅੰਟਿਲ ਦੇ ਨੈਕ, ਗਲੇ ਤੱਕ ਬਿਲਕੁਲ ਅੰਦਰ ਡੁੱਬ ਗਏ ਸੀਗੇ, ਤੇ ਇਹ ਬਿਲਕੁਲ ਵੀ ਸੈਟਿਸਫੈਕਟਰੀ ਕੰਮ ਨਹੀਂ ਹੈਗਾ ਜੀ। ਤੇ ਅਸੀਂ ਆਪਦੇ ਵੱਲੋਂ ਜੋ ਵੀ ਫਰਸਟ ਏਡ ਦੇ ਸਕਦੇ ਹਾਂ ਇਸ ਮੈਟਰ 'ਚ ਉਹ ਦੇਣ ਆਏ ਹਾਂ। ਬਾਕੀ ਐਮਐਲਏ ਸਾਹਿਬ ਵੀ ਇੱਥੇ ਪਹੁੰਚ ਗਏ ਆ, ਉਹ ਹੋਰ ਵੀ ਜਾਣਕਾਰੀ।
ਮੇਅਰ ਸਾਹਿਬ, ਇਹ ਪਹਿਲੀ ਵਾਰੀ ਨਹੀਂ, ਇਹ ਪਹਿਲਾਂ ਵੀ ਬਹੁਤ ਹਾਦਸੇ ਹੋਏ ਆ ਇਸੇ ਕਾਰਨ ਹੀ ਜੀ।
ਜੀ ਬਿਲਕੁਲ, ਤਾਂ ਹੀ ਉਹ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਜੀ ਕਿ ਪੱਕਾ ਇੰਤਜ਼ਾਮ ਹੋ ਸਕੇ ਤੇ ਟ੍ਰੈਫਿਕ ਨੂੰ ਰੋਕ ਨਾ ਲੱਗੇ ਤੇ ਟ੍ਰੈਫਿਕ ਲੱਗੇ ਹੀ ਨਾ ਬੇਸਿਕਲੀ ਇੱਥੇ ਤੇ ਜਲਦ।
ਇਹ ਜੀ ਕੁਦਰਤੀ ਆਫਤ ਦਾ ਹੁਣ ਕੀ ਪਤਾ ਲੱਗਦਾ ਜੀ। ਦੇਖੋ, ਕੱਲ੍ਹ ਦਾ ਮੀਂਹ ਪਈ ਜਾਂਦਾ, ਕੱਲ੍ਹ ਦੋ ਵਜੇ ਦਾ ਮੀਂਹ ਪੈਣ ਲੱਗਿਆ, ਸਾਰੀ ਰਾਤ ਪਈ ਗਿਆ, ਹੁਣ ਵੀ ਕਣਮਣ ਕਣੀ ਹੋ ਜਾ ਰਹੀ ਹੈ। ਇੱਥੇ ਇਹ ਪਹਿਲੀ ਵਾਰ ਨਹੀਂ, ਇਹ ਜਦੋਂ ਵੀ ਮੀਂਹ ਪੈਂਦਾ ਇੱਥੇ ਪਾਣੀ ਜਮ੍ਹਾਂ ਹੋ ਜਾਂਦਾ ਔਰ ਉਸੇ ਇੱਥੇ ਬਹੁਤ ਐਕਸੀਡੈਂਟ ਵੀ ਹੋਏ ਹੈ। ਇਹਦੇ ਸੰਬੰਧ ਦੇ ਵਿੱਚ ਮੈਂ ਡੀ ਸੀ ਸਾਹਿਬ ਨੂੰ ਵੀ ਮੈਂ ਇੱਕ ਦੋ ਵਾਰੀ ਬੇਨਤੀ ਕਰੀ ਹੈ ਵੀ ਇੱਥੇ ਕੋਈ ਪੁਲ ਦੀ ਪ੍ਰੋਵੀਜ਼ਨ ਮਤਲਬ ਬਣਾ ਕੇ ਭੇਜੀ ਜਾਵੇ।
ਬੰਦ ਕਰਦੇ ਜਾਂ ਗਾਹਾਂ ਕਰ ਲਾ।
ਉਹ ਕਹਿੰਦੇ ਵੀ ਹਾਂ, ਇਹ ਜ਼ਰੂਰ ਚਾਹੀਦਾ ਇੱਥੇ। ਮੇਰਾ ਖਿਆਲ ਹੋ ਸਕਦਾ ਵੀ ਉਹਨਾਂ ਨੇ ਭੇਜੀ ਵੀ ਹੋਵੇ, ਪਰ ਹੁਣ ਮੇਅਰ ਸਾਹਿਬ ਦੀ ਹੈਲਪ ਨਾਲ ਇਹ ਵੀ ਉੱਥੋਂ ਚੱਲ ਕੇ ਆਏ, ਕਹਿੰਦੇ ਵੀ ਆਪਾਂ ਕੋਈ ਹੱਲ ਕਰੀਏ, ਇਹੋ ਕੱਲਿਆਂ ਦਾ ਰਸਤਾ ਹੈ ਨਹੀਂ ਵੀ ਸਾਡਾ ਭੁੱਚੋ ਹਲਕੇ ਦਾ ਹੀ ਹੈ। ਇਹ ਇੱਕ ਬਹੁਤ ਵੱਡੇ ਸਮਾਜ ਸੇਵੀ ਹੋਣ ਕਾਰਨ ਇਹਨਾਂ ਨੇ ਫੋਨ 'ਤੇ ਮੇਰੇ ਨਾਲ ਸੰਪਰਕ ਕੀਤਾ। ਇਹ ਵੀ ਆਏ, ਕਹਿੰਦੇ ਵੀ ਜਿੰਨਾ ਚਿਰ ਆਪਾਂ ਕਰ ਸਕਦੇ ਉਹਨਾਂ ਕੁ ਤਾਂ ਆਪਾਂ ਕਰੀਏ। ਆਪਣੀਆਂ ਮਸ਼ੀਨਾਂ ਮਸ਼ੂਨਾਂ ਲੈ ਕੇ ਆਏ ਅਸੀਂ ਇਹ, ਅਤੇ ਅਸੀਂ ਪੂਰੇ ਹੁਣ ਇਸ ਤਰ੍ਹਾਂ ਹੈਗਾ ਵੀ ਪਾਣੀ ਇਹ ਕੱਢ ਕੇ ਹਟਾਂਗੇ।
ਤੇ ਨੈਸ਼ਨਲ ਨੈਸ਼ਨਲ ਹਾਈਵੇ ਅਥਾਰਟੀ ਦੀ ਅ, ਜ਼ਿੰਮੇਵਾਰੀ ਬਣਦੀ ਆ, ਅ, ਲੱਗਦਾ ਨਹੀਂ ਉਹਨਾਂ ਨੂੰ?
ਅਤੇ ਜ਼ਿੰਮੇਵਾਰੀ ਤਾਂ ਬਣਦੀ, ਪਰ ਸਮਝਦੇ ਨਹੀਂ ਹੈ ਜ਼ਿੰਮੇਵਾਰੀ। ਮੈਂ ਉਹਨਾਂ ਨੂੰ ਕਈ ਵਾਰੀ ਪਹਿਲਾਂ ਵੀ ਕਹਿ ਕੇ ਆਇਆ, ਇੱਥੋਂ ਜਿੱਥੋਂ ਤੱਕ ਉਹਨਾਂ ਦਾ ਏਰੀਆ ਆਉਂਦਾ, ਦੇਖੋ ਨਾ ਤਾਂ ਇੱਥੇ ਕੋਈ ਲਾਈਟ ਚੱਲਦੀ ਹੈ, ਲਾਈਟ ਦਾ ਕੋਈ ਪ੍ਰਬੰਧ ਨਹੀਂ, ਕੈਮਰੇ ਲੱਗੇ ਹੋਣੇ ਚਾਹੀਦੇ, ਕੈਮਰੇ ਵੀ ਨਹੀਂ ਲੱਗੇ, ਉਹਨਾਂ ਕੋਲੇ ਪੂਰਾ ਸਾਜੋ ਸਮਾਨ ਵੀ ਨਹੀਂ ਹੁੰਦਾ। ਇਹ ਇਹਦੇ ਸਬੰਧ 'ਚ ਮੈਂ ਡੀ ਸੀ ਸਾਹਿਬ ਨੂੰ ਵੀ ਕਹਿ ਚੁੱਕਿਆ। ਇਵੇਂ ਜਿਵੇਂ ਜਿਵੇਂ ਟੋਲ ਪਲਾਜ਼ੇ ਜਿੰਨੇ ਵੀ ਹੈਗੇ ਆਪਣੇ, ਦੋ ਟੋਲ ਪਲਾਜ਼ੇ ਪੈਂਦੇ ਇੱਧਰ, ਇੱਕ ਜੀਦੇ ਪੈਂਦਾ, ਜੀਦੇ ਵਾਲਿਆਂ ਕੋਲੇ ਕੁਛ ਵੀ ਨਹੀਂ, ਉਹਨਾਂ ਦਾ ਵੀ ਨਾ ਕੋਈ ਕੈਮਰਾ ਚੱਲਦਾ ਜਾਂ ਹੋਰ ਕੈਮਰੇ ਦੀ ਮਦਦ ਹੁਣ ਆਪਾਂ ਨੂੰ ਕਿੰਨੀ ਚੱਲਦੀ ਹੈ, ਜਿਵੇਂ ਕੋਈ ਗੈਂਗਸਟਰ ਆ ਗਿਆ ਜਾਂ ਕੋਈ ਕੋਈ ਕਤਲ ਕਰਕੇ ਭੱਜ ਗਿਆ ਜਾਂ ਹੋਰ ਇਸ ਤਰ੍ਹਾਂ ਦੀਆਂ ਅਣਸੁਖਾਵੀਆਂ ਘਟਨਾਵਾਂ ਕਰਕੇ ਕੋਈ ਐਕਸੀਡੈਂਟ ਕਰਕੇ ਭੱਜ ਗਿਆ, ਸਾਨੂੰ ਲੋੜ ਹੈ ਕੈਮਰਿਆਂ ਦੀ।
ਇੱਥੇ ਐਂਬੂਲੈਂਸ ਤੇ ਆਪਣੇ ਟੋਪ ਵੈਨ ਦੀ ਵੀ ਜ਼ਰੂਰਤ ਹੁੰਦੀ ਹੈ ਜੀ, ਪਰ ਉਹ ਵੀ ਹੈ ਨਹੀਂ ਇਹਨਾਂ ਕੋਲੇ ਜੀ।
ਸੋ ਉਹਨਾਂ ਕੋਲ ਹੈ ਤਾਂ ਸਹੀ, ਬਸ ਨਾਂ ਵਾਲਾ ਕੰਮ ਹੀ ਹੈ ਸਾਰਾ, ਹਾਂ ਕਬਾੜ ਵਾਲਾ ਕੰਮ ਹੈ ਜੀ।
ਉਹ ਤਾਂ ਕਬਾੜ ਹੈ ਜੀ।
ਤੁਸੀਂ ਐਮਐਲਏ ਸਾਹਿਬ ਹਲਕਾ ਵਿਧਾਇਕ ਹੋ, ਤੁਸੀਂ ਲਿਖ ਕੇ ਭੇਜੋ ਸਰਕਾਰ ਨੂੰ ਜਾਂ ਸੈਂਟਰ ਗਵਰਨਮੈਂਟ ਨੂੰ, ਜੋ ਵੀ ਅਥਾਰਟੀ ਹੈਗੀ ਹੈ, ਤਾਂ ਕਿ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਵੇ।
ਦੇਖੋ ਜੀ, ਜਦੋਂ ਮਤਲਬ ਜਵੀ ਬਾਣ ਲੱਗੇ ਤਵੀ ਰੋਜ਼ ਜੱਗੇ ਵਾਲੀ ਗੱਲ ਹੈ, ਜਦੋਂ ਵੀ ਆਪਾਂ ਨੂੰ ਕੋਈ ਮੁਸ਼ਕਲ ਪੇਸ਼ ਆਉਂਦੀ ਹੈ ਉਦੋਂ ਹੀ ਆਪਣੇ ਗੱਲ ਯਾਦ ਆਉਂਦੀ ਹੈ। ਇਹ ਹੁਣ ਕੱਲ੍ਹ ਨੂੰ ਹੀ ਅਸੀਂ, ਮੈਂ ਮੇਰੀ ਕੱਲ੍ਹ ਨੂੰ ਮੀਟਿੰਗ ਵੀ ਹੈ, ਕੱਲ੍ਹ ਨੂੰ ਮੈਂ ਲਿਖ ਕੇ ਦੇ ਕੇ ਆਊਂਗਾ ਸੀ ਐਮ ਸਾਹਿਬ ਨੂੰ।
ਇਹਨਾਂ ਨੂੰ ਲ- ਲੱਗਦਾ ਨਹੀਂ ਜਿਹੜੀ ਅ, ਅ, ਕੁਤਾਹੀ ਵਰਤੀ ਹੈ ਤੇ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ?
ਇਹ ਤਾਂ ਜਦੋਂ ਸੜਕ ਬਣ ਰਹੀ ਸੀ, ਨੈਸ਼ਨਲ ਹਾਈਵੇ ਬਣ ਰਿਹਾ ਸੀ, ਜਦੋਂ ਜਿਹੜੇ ਇੰਜੀਨੀਅਰ ਸੀਗੇ ਉਹ ਉਦੋਂ ਇਹਨਾਂ ਤੋਂ ਬਹੁਤ ਵੱਡੀ ਗਲਤੀ ਰਹੀ ਇਹ, ਕਿਉਂਕਿ ਪਿਛਲੇ ਲੈਵਲ ਨੂੰ ਉਹਨਾਂ ਨੇ ਦੇਖਿਆ ਨਹੀਂ ਹੈਗਾ। ਜੇ ਪਹਿਲਾਂ ਇਹ ਲੈਵਲ ਠੀਕ ਕਰਿਆ ਹੁੰਦਾ ਤਾਂ ਅੱਜ ਆਪਾਂ ਨੂੰ ਆਹ ਨੌਬਤ ਨਾ ਆਉਂਦੀ, ਪਾਣੀ ਪੂਣੀ ਇੱਥੇ ਖੜ੍ਹਨਾ ਨਹੀਂ ਚਾਹੀਦਾ, ਪਰ ਉਹਨਾਂ ਨੇ ਇਹ ਗੱਲ ਵੱਲ ਧਿਆਨ ਨਹੀਂ ਦਿੱਤਾ। ਸੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਹ ਜ਼ਰੂਰ ਪੰਜਾਬ ਸਰਕਾਰ ਕੋਲੇ, ਸਰਦਾਰ ਸਾਡੇ ਮਾਨਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਕੋਲ ਇਹ ਗੱਲ ਨੂੰ ਕੱਲ੍ਹ ਨੂੰ ਪਹੁੰਚਦੀ ਮੈਂ ਕਰੂੰਗਾ, ਅਤੇ ਡੀ ਸਾਹਿਬ ਨੂੰ ਵੀ ਅਸੀਂ ਇਹ ਉਹਨਾਂ ਦੇ ਵੀ ਧਿਆਨ 'ਚ ਲਿਆਵਾਂਗੇ, ਕਿਉਂਕਿ ਡੀ ਸੀ ਸਾਹਿਬ ਜਿਹੜੇ ਪਹਿਲਾਂ ਸੀ ਉਹ ਹੁਣ ਆਪਣੇ ਨਵੇਂ ਆ ਗਏ ਡੀ ਸੀ ਸਾਹਿਬ, ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਨਹੀਂ ਹੈ।
ਕਾਰਨ ਆ ਬਾ- ਬਾਰਿਸ਼ ਦਾ ਕਾਰਨ ਹੈ ਜੀ, ਪਾਣੀ ਖੜਾ ਜੀ।
ਇਹ ਕਿੰਨੀ ਕੁ ਦੇਰ ਦਾ ਹੀ ਸਮੱਸਿਆ ਆ ਰਹੀ ਹੈ ਇਹ?
ਇਹ ਸਮੱਸਿਆ ਤਾਂ ਜੀ ਘੱਟੋ ਘੱਟ ਮੇਰੇ ਖਿਆਲ ਦੋ ਤਿੰਨ ਸਾਲਾਂ ਤੋਂ ਆ ਰਹੀ ਹੈ। ਜਦੋਂ ਬਾਰਿਸ਼ ਪੈਂਦੀ ਹੈ ਆਈ ਟਾਈਮ ਮਤਲਬ ਇਹ ਚੀਜ਼ ਹੁੰਦੀ ਹੈ।
ਉਹ ਇਹ ਨੈਸ਼ਨਲ ਹਾਈਵੇ ਵੀ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ
ਬਣਦੀ ਹੈ ਜ਼ਿੰਮੇਵਾਰੀ, ਪਰ ਅੱਜ ਕੋਈ ਰਿਸਪੌਂਸਿਬਿਲਟੀ ਸਮਝਦਾ ਹੀ ਨਹੀਂ।
ਫਿਰ ਟੈਕਸ ਤਾਂ ਉਹਦੀ ਲੈ ਲੈਂਦੇ, ਟੋਲ ਟੈਕਸ।
ਪਹਿਲਾਂ ਮੰਗਦੇ ਆ ਜੀ, ਪਹਿਲਾਂ ਮੰਗਦੇ ਆ।
ਅੱਜ ਐਮ ਐਮਐਲਏ ਸਾਹਿਬ ਵੀ ਆਏ ਆ, ਉਹਨਾਂ ਨੂੰ ਤੁਸੀਂ ਪਹਿਲਾਂ ਕਦੇ ਕਿਹਾ ਵੀ ਤੁਸੀਂ ਵੀ ਭਾਈ ਇਹਦਾ ਹੱਲ ਕਰੋ ਮਸਲੇ ਦਾ?
ਆਏ ਵੇ ਹੈ, ਬਹੁਤ ਵਾਰੀ ਕਿਹਾ ਜੀ।
ਉਹ ਵੀ ਰੀਲ ਬਣਾ ਲਓ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਐਨਐਚਆਈ?
ਮੰਗ ਇਹੀ ਕਰਦੇ ਵੀ ਇਹ ਜਾਂ ਤਾਂ ਰੋਡ ਉੱਚਾ ਚੁਕਾ ਦੇਣ ਜਾਂ ਬਾਹਰ ਇਹਦਾ ਪਾਣੀ ਦਾ ਕੋਈ ਨਿਕਾਸ ਕਰਨ ਕਿਸੇ ਪਾਸੇ।